ਚਲੋ ਆਪਾਂ ਚੱਲੀਏ, ਆਪੇ ਕਰੂਗੀ, ਇਹਨੂੰ ਪਤਾ ਲੱਗੂਗਾ ਇਹਨੇ ਕਿੱਡਾ ਪਖੰਡ ਫੜਿਆ। ਇਹਨਾਂ ਦੋਵਾਂ ਰਲ ਕੇ ਤੇ ਬਹੁਤ ਹੀ ਹੱਦ ਕਰਤੀ ਆ। ਨਾਲੇ ਕੁੱਕਰ ਸਾਂਭੇ, ਨਾਲੇ ਭਾਂਡੇ ਸਾਂਭੇ। ਮੈਂ ਆਪਣੇ ਕਮਰੇ ਨੂੰ ਲੌਕ ਕਰ ਜਾਂਦੀ ਆ। ਹਸਰਤ, ਚੱਲ ਆ ਪੁੱਤ, ਫੜੋ ਬੈਗ, ਬਹੁ ਗੱਡੀ 'ਚ। ਚਲੋ ਚਲੋ ਚੱਲੀਏ, ਸਮਾਨ ਸਾਰਾ ਲੈ ਲਿਓ ਤੇ ਲੌਕ ਕਰ ਜਾਣਾ ਆਪਾਂ ਅੰਦਰ। ਇਹਨਾਂ ਨੂੰ ਕਿੱਦਾਂ ਪਤਾ ਲੱਗੂ? ਦਾਦੀ ਨੂੰ ਨਹੀਂ ਬੁਲਾ ਕੇ ਜਾਣਾ, ਠੀਕ ਆ ਨਾ? ਕਿਸੇ ਨੂੰ ਨਹੀਂ ਬੁਲਾ ਕੇ ਜਾਣਾ, ਆਪੇ ਕਰਨਗੀਆਂ। ਨਾਲੇ ਇਹਨਾਂ ਨੂੰ ਪਤਾ ਲੱਗੂ ਕੰਮ ਕਰੀਦਾ ਕਿੱਦਾਂ। ਚਲੋ ਚਲੋ ਚਲੋ, ਕਮਰਾ ਲੌਕ ਕਰ ਦਈਏ ਆਪਾਂ। ਚਲੋ ਚਲੋ, ਇਹ ਵੀ ਬੰਦ ਕਰਤਾ ਵਾ। ਆਪੇ ਹੁਣ ਇਹਨੂੰ ਪਤਾ ਲੱਗੂਗਾ। ਨਾਲੇ ਆਪਣੇ ਪੁੱਤ ਨੂੰ ਰੋਟੀਆਂ ਪਕਾ ਕੇ ਦਿਆ ਕਰੂ। ਮੈਂ ਤੇ ਨਹੀਂ ਆਉਣਾ ਸਾਲ, ਵੇਖੀ ਜਾਊਗੀ। ਮੈਂ ਸਾਲ ਨਹੀਂ ਆਉਣਾ, ਆਪੇ ਕਰੂਗੀ ਨਾਲੇ ਕਤਰੂਗੀ। ਇਹਨਾਂ ਤੇ ਹੱਦ ਕਰਤੀ ਕੱਲ ਮੇਰੇ ਨਾਲ। ਸੱਟ ਪੂਰਾ ਲੱਗੀ ਕਿ ਨਹੀਂ ਲੱਗੀ। ਨਾਲੇ ਹੁਣ ਮੈਂ ਇਹਦੇ ਲੀੜੇ ਬਣਾ ਕੇ ਲਿਆਇਆ ਕਰੂੰਗੀ। ਚਲੋ।
ਆ।
ਚੱਲੀ ਆ ਮੈਂ।
ਤੂੰ ਛੇਤੀ ਆ ਜੀ, ਮੇਰੇ ਕੋਲ ਨੀ ਰੋਟੀ ਪੱਕਣੀ।
ਨਾ, ਮੈਂ ਆਉਣਾ ਹੀ ਨਹੀਂ, ਮੈਂ ਆਉਣਾ ਹੀ ਨਹੀਂ, ਮੈਂ ਸਾਲ ਨਹੀਂ, ਮੈਂ ਕੁੜੀਆਂ ਲੈ ਚੱਲੀ ਆ, ਮੈਂ ਆਪਣੇ ਬੱਚੇ ਲੈ ਚੱਲੀ ਆ।
ਨਾ ਉਹਨੇ ਨੀ ਪੱਕਣੀ। ਆਉਣਾ ਕਿਉਂ ਨੀ ਗਾ? ਇਹ ਤੇ ਘਰ ਨੀ ਗਾ, ਆਉਣਾ ਨੀ, ਪਖੰਡ ਫੜਿਆ ਤੂੰ, ਆਉਣਾ ਨੀ ਤੂੰ।
ਨਾ, ਮੈਂ ਨਹੀਂ ਆਉਣਾ, ਮੈਂ ਲੈ ਚੱਲੀ ਆਪਣੇ ਬੱਚੇ, ਲੈ ਚੱਲੀ ਆਪਣੇ ਬੱਚੇ। ਤੁਹਾਨੂੰ ਬੱਚਿਆਂ ਦਾ ਵਾ, ਆਪਣੇ ਪੁੱਤ ਨੂੰ ਰੋਟੀ ਦਓ ਆਪੇ।
ਬੱਚੇ ਲੈ ਚੱਲੀ ਇੱਥੇ ਅੰਦਰ ਨੂੰ ਲਾਕ ਲੂਕ ਨਾ ਲਾ ਜੀ ਮੈਂ।
ਤੁਸੀਂ ਤੇ ਹੱਦ ਕਰਤੀ ਨਹੀਂ, ਮੈਂ ਨਹੀਂ।
ਲੈ ਇਹਨੂੰ ਲਾਕ ਲਾ ਸਾੜ ਦਿੱਤਾ ਵਾ।
ਕਿਉਂ ਮੈਂ ਕਿਉਂ? ਮੇਰੇ ਰੂਮ 'ਚ ਮੇਰਾ ਇੰਨਾ ਸਮਾਨ, ਜਿੰਨਾ ਚਿਰ ਮੈਂ ਆਪਣੇ ਰੂਮ ਤੋਂ ਸਮਾਨ ਨਹੀਂ ਚੁੱਕਦੀ, ਮੈਂ ਨਹੀਂ ਉਹਨਾਂ ਚਿਰ ਲੋਕ ਖੋਲਣਾ।
ਤੇ ਜੇ ਸਾਨੂੰ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਅਸੀਂ ਤੈਨੂੰ ਇੱਥੇ ਡੀਕਾਂਗੇ।
ਮੇਰੇ ਰੂਮ 'ਚ ਤੁਹਾਡਾ ਕੀ ਹੈ? ਮੇਰੇ ਰੂਮ 'ਚ ਕੀ ਹੈ? ਕੱਖ ਵੀ ਨਹੀਂ ਹੈਗਾ ਮੇਰੇ ਰੂਮ 'ਚ।
ਮੇਰੇ ਰੂਮ 'ਚ ਕੀ? ਮੇਰੇ ਰੂਮ 'ਚ ਤੂੰ ਰੂਮ ਮਗਰੋਂ ਲੈ ਕੇ ਆਈ ਸੀਗੀ।
ਮੇਰੇ ਰੂਮ 'ਚ ਨਹੀਂ ਕੱਖ ਵੀ ਹੈਗਾ, ਨਾ ਮੈਂ ਖੋਲਣਾ। ਕੋਈ ਨਹੀਂ, ਰੂਮ ਤੁਹਾਡਾ ਨਾ, ਸਮਾਨ ਤੇ ਵਿੱਚ ਮੇਰਾ ਵਾ ਨਾ।
ਅਭੀ ਤੂੰ ਰੂਮ ਮਗਰੋਂ ਲੈ ਕੇ ਆਈ ਸੀਗੀ।
ਹੈ, ਮੈਂ ਮਾਲਕ ਨਹੀਂ ਗੀ? ਮੈਂ ਮਾਲਕ ਨਹੀਂ ਗੀ? ਜਿੱਦਾਂ ਮੇਰੇ ਨਾਲ ਲਿਖਤ ਪੜ੍ਹ ਕਰੋਗੇ, ਉਦੋਂ ਮੈਂ ਦਊਂਗੀ ਤੁਹਾਨੂੰ ਵਿੱਚੋਂ।
ਲਿਖਤ ਪੜਤ ਕੋਈ ਨਹੀਂ ਹੋਣੀ, ਬੰਦੇ ਦੀ ਧੀ ਬਣ ਕੇ ਤੇ ਘਰ ਆ ਜੀ।
ਮੈਂ ਨਹੀਂ ਆਉਣਾ। ਜਿੱਦਾਂ ਤੁਸੀਂ ਮੇਰੇ ਨਾਲ ਕੱਲ ਕੀਤੀ ਨਾ, ਕੁੱਕਰ ਹੱਥੋਂ ਸਭ ਸਮਾਨ ਖੋਏ ਆ, ਮੈਂ ਇੱਥੇ ਬੰਦੇ ਪਰੇ ਲੈ ਕੇ ਆਉਂਗੀ, ਫਿਰ ਮੈਂ ਜੋ ਵੀ ਉਹਨੇ ਬਣਨਾ।
ਆਉਣਾ ਨਹੀਂ ਤੂੰ। ਲੈ ਆਵੀਂ, ਵੇਖਨੀ ਮੈਂ ਕਿਹੜਾ ਇੱਥੇ ਕੰਜਰ ਆਉਂਦਾ ਤੇ ਕਿਹੜੀ ਇੱਥੇ ਪਰੇ ਆਉਂਦੀ ਆ।
ਹਾਂ, ਮੈਂ ਬਸ ਆਹੋ। ਹੁਣ ਨਾਲੇ ਉਹ ਵੇਖੂੰਗੀ, ਜਿੱਦਣ ਉਹਨੇ ਤੁਹਾਡੇ ਗਿੱਟੇ ਗੋਡੇ ਭੰਨੇ ਨਾ, ਉਦੋਂ ਤੁਹਾਨੂੰ ਲਾਡਲੀ ਦਾ ਪਤਾ ਲੱਗਣਾ, ਉਦੋਂ ਤੁਹਾਨੂੰ ਮੈਂ ਚੇਤੇ ਆਉਣਾ।
ਆਵੇ ਸਹੀ ਇੱਥੇ ਪਰੇ। ਆਉਣਾ, ਲਾਡਲੀ ਦਾ ਪਤਾ ਲੱਗਣਾ, ਤੂੰ ਸਗੋਂ ਜ਼ਿਆਦੀ ਭੂਏ ਚੜਦੀ ਆ।
ਹੁਣ ਨਹੀਂ ਤੁਹਾਨੂੰ ਮੈਂ ਚੇਤੇ ਆਉਂਦੀ। ਕੋਈ ਗੱਲ ਨਹੀਂ, ਮੈਨੂੰ ਤੁਸੀਂ ਕਹਿ ਤਾ ਨਾ, ਇਹ ਤੇ ਬੜੀਆਂ ਗੱਲਾਂ ਕੀਤੀਆਂ।
ਉਹ ਤਾਂ ਆ ਜਿਓ ਚੰਗਾ। ਅੱਛਾ ਉਰੇ ਆ ਮੇਰਾ, ਸੁਣ ਗੱਲ ਮੇਰਾ ਪੁੱਤ।
ਕੋਈ ਪੁੱਤ ਨੀ ਲਾਡਲੇ ਹੈਗੇ ਪੋਤਰੇ ਇਹਦੇ ਕੋਲ, ਕੋਈ ਉਹ ਨਹੀਂਗਾ ਹੁਣ ਤੁਹਾਨੂੰ।
ਆ ਜਿਓ ਚੰਗਾ, 10 ਕੁ ਦਿਨ ਰਹਿ ਕੇ ਆ ਜਿਓ। ਇਹ ਤਾਂ ਮਾਰਦੀ ਕਮਲ ਆ, ਘਰ ਹੀ ਕੰਮ ਆਉਂਦੇ ਆ। ਕੋਈ ਨੀ ਪੇਕੇ ਕੋਈ ਜਿੱਡੇ ਮਰਜ਼ੀ ਰਾਜੇ ਮਹਾਰਾਜੇ, ਕੋਈ ਨੀ ਕਿਤੇ ਖਵਾਉਂਦਾ, ਕਿਸੇ ਨੀ ਖਵਾਉਂਦਾ।
ਕੋਈ ਨਹੀਂ ਪੁੱਤ, ਵਾਧੂ ਨਾਨਕੇ ਅਸੀਂ ਚੱਲ ਜਾਣਾ, ਮਾਮੇ ਲੈ ਜਾਣਗੇ ਬਾਹਰ।
ਵਾਧੂ ਨਾਨਕੇ, ਪਖੰਡ ਕਰਦੀ ਆ।
ਹਾਂ, ਅਸੀਂ ਨਹੀਂ ਆਉਣਾ ਹੁਣ। ਕੱਲ ਨਾਲੇ ਪਕਾਵੀਂ, ਨਾਲੇ ਤੈਨੂੰ ਪਤਾ ਲੱਗੂ ਗਰਮੀ ਚ, ਨਾਲੇ ਉਹ ਤੈਨੂੰ ਮੈਂ ਵੇਖੂ ਕਿੰਨੇ ਦਿਨ ਦਿੰਦੀ ਆ।
ਆਉਣਾ ਨੀ ਗਾ ਤੂੰ। ਮੈਂ ਨੀ ਪਕਾਉਣੀ, ਮੈਂ 10 ਕੁ ਦਿਨ ਪਕਾਉਣੀ, ਮੈਂ ਨੀ ਪਕਾਉਣੀ।
ਮੈਂ ਵੇਖੂ ਕਿੰਨੇ ਕਿੱਦਾਂ ਦਿੰਦੀ ਹੁਣ ਤੇਰੀ ਲਾਡਲੀ ਨਾ ਹੁੰਦਾ, ਪੁੱਤ ਤੇ ਤੇਰਾ ਹੀ ਆ।
ਪੁੱਤ ਤਾਂ ਤੇਰਾ ਹੀ ਆ।
ਦਓ ਚੱਲ ਆ ਪੁੱਤ।
ਹਾਂ, ਪਖੰਡ ਕਰਦੀ ਆ। ਲੈ ਦੱਸ।
ਬਸ ਹੁਣ ਇੱਥੇ ਬੈਠੇ ਨੇ।
ਕੀ ਕਰਨ ਡਈ ਪ੍ਰੀਤ?
ਕੁਛ ਨੀ ਮੰਮੀ ਜੀ, ਆ ਵੇਖੋ ਕਿੰਨਾ ਨਿਆਣਾ ਨਿੱਕਾ ਨਿੱਕਾ ਖਲਾਰਾ ਜਿਹਾ ਪਾ ਦਿੰਦੇ ਰੋਜ਼ ਹੀ ਇਹ ਵੇਲੇ।
ਇੱਕ ਸਵਾਹ ਹੀ ਬੜੀ ਉੱਡ ਉੱਡ ਆਉਂਦੀ ਆ ਕਿਤੇ ਪੈਲੀਆਂ।
ਤੁਸੀਂ ਕਿੱਧਰੋਂ ਆਏ ਜੀ? ਮੈਂ ਵੇਖਣ ਡਈ ਤੁਹਾਨੂੰ, ਇੱਥੇ ਹੈਗੇ ਨੀ।
ਨਹੀਂ ਆਉਣਾ ਕਿੱਥੋਂ ਹੀ, ਉਹ ਮੈਡਮ ਚਲ ਗਈ ਬੋਲ ਬੁਲਾਰਾ ਕਰਕੇ ਤੇ ਰੁੱਸ ਕੇ, ਤਿੰਨ ਬੈਗ ਲੀੜਿਆਂ ਦੇ ਭਰ ਲਏ, ਕੁੜੀਆਂ ਵੀ ਲੈ ਗਈ ਤੇ ਮੈਨੂੰ ਆਂਹਦੀ ਵੀ ਰੋਟੀਆਂ ਪਕਾ ਦੀ ਮੁੰਡੇ ਦੀਆਂ।
ਹੂੰ। ਹਾਏ ਹਾਏ, ਜ਼ਿਆਦਾ ਗੁੱਸਾ ਤੇ ਨਹੀਂ ਕੀਤਾ ਭਾਵੇਂ ਮੁੜ ਕੇ ਆਵੇ ਨਾ।
ਉਹ ਤੇ ਇਹੋ ਗੱਲ ਕਹਿੰਦੀ ਵੀ ਮੈਂ ਨਹੀਂ ਆਉਣਾ।
ਤੁਸੀਂ ਉਹਨੂੰ ਮਨਾਉਣਾ, ਮੈਨੂੰ ਦੱਸ ਦਿੰਦੇ, ਮੈਂ ਚੱਲ ਮਾੜਾ ਮੋਟਾ ਹੱਥ ਪੱਲਾ ਜੋੜ।
ਤੂੰ ਤੇ ਗਈ ਹਾਂ ਖਾਸੇ ਨੂੰ ਨਿਆਣਿਆਂ ਦੀਆਂ ਕਾਪੀਆਂ ਲੈਣ, ਮੈਂ ਤਾਂ ਅੱਗੇ ਆਖਿਆ ਉਹ ਵੀ ਉਧਰ ਨੂੰ ਚਲ ਗਈ ਤੇ ਇਹਨੂੰ ਰੋਕ ਦੇ।
ਅੱਛਾ, ਪਿੱਛੋਂ ਗਈ ਏ?
ਹੋਰ ਪਿੱਛੋਂ ਚਲ ਗਈ ਆ ਤੇਰੇ ਉਹ ਤੇ।
ਅੱਛਾ, ਉਹਦੇ ਨਿਆਣਿਆਂ ਨੂੰ ਛੁੱਟੀਆਂ ਪਈਆਂ, ਕਾਪੀਆਂ ਲੈ ਗਈ ਉਹਨਾਂ ਦੀਆਂ?
ਮੈਂ ਤਾਂ ਅੱਗੇ ਨੀ ਕਮਲ ਵੇ ਕਿੱਡਾ ਮਾਰਿਆ ਵਾ। ਕਿਤਾਬਾਂ ਵੀ ਲੈ ਗਈ, ਆਂਦੀ ਮੈਂ ਨਹੀਂ ਆਉਣਾ, ਮੈਂ ਉੱਥੇ ਪੜ੍ਹਨੇ ਪਾ ਲੈਣੇ, ਮੈਂ ਟਿਊਸ਼ਨ ਪਾ ਲੈਣਾ। ਮੈਂ ਤੇ ਬਥੇਰਾ ਸਮਝਾਇਆ ਵਾ ਪਰ ਨਹੀਂ, ਤੇ ਅੰਦਰ ਜਿੰਦ ਕਮਰੇ ਨੂੰ ਵੀ ਭੈਣਾ ਜਿੰਦਰਾ ਮਾਰ ਗਈ ਆ।
ਐਵੇਂ ਜਾਣ ਕੇ ਕਮਲੀਆਂ ਮਾਰਦੀ। ਅੱਛਾ, ਉਹ ਫਿਰ ਸਮਾਨ ਕਰਕੇ ਮਾਰ ਗਈ ਨਾ, ਕੱਲ ਲੜਾਈ ਜੋ ਹੋਈ ਭਾਂਡਿਆਂ ਤੋਂ ਤਾਂ ਮਾਰ ਗਈ ਹੋਣੀ।
ਹਾਂ, ਆਂਦੀ ਮੇਰਾ ਕਮਰਾ ਮੈਂ, ਹਾਂ, ਆਂਦੀ ਮੈਂ ਜਿਵੇਂ ਮਰਜ਼ੀ, ਇਹ ਮੇਰਾ ਸਮਾਨ ਤਾਂ ਠਾਂ ਹੋ ਗਿਆ ਤੇ ਮੁੜ ਕੇ ਜ਼ਿੰਮੇਵਾਰ ਕੌਣ ਹੋਊਗਾ, ਮੈਂ ਆਪਣੇ ਜਿੰਦਰਾ ਮਾਰ ਕੇ ਹੀ ਜਾਣਾ।
ਹੂੰ। ਐਵੇਂ ਜਾਣ ਕੇ ਕਮਲੀਆਂ ਮਾਰਦੀ, ਨਿੱਕੀ ਨਿੱਕੀ ਗੱਲਾਂ ਤੇ ਹਰ ਘਰ ਹੁੰਦੀਆਂ ਰਹਿੰਦੀਆਂ।
ਓਦਾਂ ਮੈਨੂੰ ਤੇ ਪ੍ਰੀਤ ਟੈਨਸ਼ਨ ਆਉਂਦੀ ਵੀ ਜੇ ਸੱਚੀ ਨਾ ਹੀ ਹੈਗੀ ਵੀ ਊੜ ਮੱਤ ਜੀ ਆ।
ਨਹੀਂ ਦੀਦੀ, ਨਹੀਂ ਮੰਮੀ ਜੀ, ਆਪਾਂ ਨਾ ਕਰਦੇ ਵੇਟ, ਅੱਜ ਦਾ ਦਿਨ ਕਰਦੇ, ਸਵੇਰੇ ਕਰਦੇ ਉਹਨੂੰ ਫੋਨ।
ਹਾਂ।
ਕਰੀਏ ਫੋਨ, ਹਾਲ ਚਾਲ ਪੁੱਛਾਂਗੇ ਨਿਆਣਿਆਂ ਦਾ, ਚੁੱਕੂਗੀ। ਇੱਕ ਵਾਰੀ ਨਾ ਚੁੱਕੂ, ਦੋ ਵਾਰੀ ਨਾ ਚੁੱਕੂ, ਤੀਜੀ ਵਾਰੀ ਤੇ ਚੁੱਕੂਗੀ।
ਆਹੋ, ਤੇ ਜੇ ਚੁੱਕੂਗੀ
ਨਿਆਣੇ ਦਾ ਹਾਲ ਚਾਲ ਪੁੱਛਦੇ, ਇਸੇ ਨਾਲ ਗੱਲ ਬਣ ਜੂਗੀ। ਚੱਲ ਉਹਨੂੰ ਕਵਾਂਗੇ ਆਪਣੇ ਘਰੇ ਆ।
ਆ ਓਦਾਂ ਨਾ ਮੈਂ ਤੈਨੂੰ ਸੱਚੀ ਦੱਸਾਂ, ਮੈਨੂੰ ਤੇ ਆਪ ਗਮ ਖਾਣ ਡਿਆ ਈ, ਨਿੱਕੇ ਨਿੱਕੇ ਨਿਆਣੇ ਆ, ਕਿੱਥੇ ਘਰ ਆਪਣਾ ਖਰਾਬ ਕਰਦੇ।
ਹੂੰ।
ਚਲੋ ਲੜਾਈ ਘੋਲ ਤੇ ਘਰਾਂ 'ਚ ਬਣੀ ਆਏ ਆ ਹਨਾ।
ਐਵੇਂ ਜਾਣ ਕੇ ਗੁੱਸਾ ਕਰਦੀ ਜ਼ਿਆਦਾ। ਇੱਕ ਇਹ ਕਿ ਚਲੋ ਤੁਹਾਨੂੰ ਪਹਿਲਾਂ ਤਾਂ ਚਲੋ ਮਿੱਠੀ ਰਹੀ, ਵਧੀਆ ਰਹੀ, ਤੇ ਹੁਣ ਜੇ ਤੁਸੀਂ ਆਂਦੇ ਜੋ ਕੁਛ ਗੁੱਸੇ ਹੁੰਦੇ ਤੇ ਫੇਰ ਗੁੱਸਾ ਕਰਦੀ।
ਮੈਂ ਤੇ ਕੁਛ ਆਂਦੀ ਨੀ, ਮੈਂ ਤਾਂ ਰੋਟੀ ਮੰਗਦੀ ਤੇ ਰੋਟੀ ਤੋਂ ਵੀ ਮੈਨੂੰ ਛੱਤੀ ਛੱਤੀ ਗੱਲਾਂ ਕਰਦੀ ਆ।
ਉਹੀ ਨਾ, ਪਹਿਲਾਂ ਸ਼ੁਰੂ ਤੋਂ ਆਖਿਆ ਨੀ ਕੁਛ, ਕੰਮ ਡਈ ਨੀ, ਤੇ ਹੁਣ ਉਹਦਾ ਜੀ ਨੀ ਕਰਦਾ ਕਰਨ, ਹੁਣ ਉਹ ਆਂਦੀ ਆ।
ਹਾਂ, ਮੈਂ ਸਗੋਂ ਤੇਰੇ ਨਾਲ ਬਥੇਰਾ ਕੁਛ ਕਰ ਛੱਡਿਆ, ਫਿਰ ਮੈਨੂੰ ਤਾਂ ਫੇਰ ਵੀ ਤੂੰ ਰੋਟੀ ਦੇ ਦਿੰਦੀ, ਉਹਨੂੰ ਤੇ ਮੈਂ ਕਿਹਾ ਹੀ ਕੱਖ ਨੀ।
ਉਹੀ ਤੇ ਕਹਿਣ ਦੀ ਆ ਨਾ ਵੀ ਸ਼ੁਰੂ ਤੋਂ
ਮੈਨੂੰ ਵੀ ਇਸੇ ਗੱਲੋਂ ਗੁੱਸਾ ਆਇਆ ਵੀ ਮੈਂ ਸਾਰੀ ਉਮਰ ਤਾਂ ਤੈਨੂੰ ਬਰਾਬਰ ਤੇ ਬਾਹ ਛੱਡਿਆ ਤੇ ਜੇ ਹੁਣ ਰੋਟੀ ਦੇਣ ਦਾ ਟਾਈਮ ਆਇਆ ਤੇ ਤੂੰ ਰੋਟੀ ਨਹੀਂ ਦਿੰਦੀ ਗੀ ਮੈਨੂੰ।
ਉਹ ਨਾ ਆਦਤ ਪੈ ਜਾਂਦੀ ਨਾ ਬੰਦੇ ਨੂੰ ਵਿਹਲੇ ਰਹਿਣ ਦੀ, ਤੇ ਉਹ ਉਹਨੂੰ ਪੈ ਗਈ, ਤੇ ਹੁਣ ਉਹਨੂੰ ਗੁੱਸਾ ਆਉਂਦਾ ਵੀ ਮੈਨੂੰ ਕੰਮੇ ਕੋ ਡਾਉਂਦੀਆਂ, ਵੀ ਮੈਨੂੰ ਕਿਉਂ ਆਂਦੀਆਂ ਰੋਟੀ ਲਿਆ, ਪਾਣੀ ਲਿਆ, ਚਾਹ ਬਣਾ। ਤੇ ਉਹ
ਤੇ ਮਾੜਾ ਹੀ ਕਰਦੀ ਏਦਾਂ।
ਚਲੋ ਹੁਣ ਮੰਮੀ ਜੀ, ਮਾੜੀਆਂ ਮੋਟੀਆਂ ਗੱਲਾਂ ਤੇ ਹੁੰਦੇ ਰਹਿੰਦੇ, ਜੇ ਆਪਾਂ ਇਦਾਂ ਕਰਨ ਲੱਗ ਪਈਏ ਤੇ ਫਿਰ ਥੋੜੀ ਘਰ ਵਸਦੇ।
ਘਰ ਕਿੱਥੇ ਵਸਦੇ, ਮੈਨੂੰ ਤੇ ਆਪ ਬੜੀ ਟੈਨਸ਼ਨ ਆਉਂਦੀ ਵੀ ਕੁੜੀਆਂ ਲੈ ਕੇ ਚਲ ਗਈ ਆ ਤੇ ਘਰ।
ਨਹੀਂ, ਮੈਂ ਕਰਦੀ ਉਹਦੇ ਨਾਲ ਗੱਲ।
ਤੂੰ ਉਹਨੂੰ ਫੋਨ ਕਰੀ, ਮੇਰੀ ਗੱਲ ਹੋਰ ਆ, ਤੂੰ ਆਖੀ ਦੀਦੀ ਆ ਜਾ, ਕੋਈ ਨੀ, ਘਰ ਥੋੜੀ ਛੱਡਣਾ ਵਾ, ਤੂੰ ਜਿਵੇਂ ਕਹੇਂਗੀ ਆਪਾਂ ਉਵੇਂ ਕਰ ਲਾਂਗੇ।
ਨਿਆਣਿਆਂ ਨਾਲ ਮੈਂ ਅੱਗੇ ਨੀ, ਨਿੱਕੀ ਜੀ ਕੁੜੀ ਨੀ ਦਿਖਦੀ ਤੇ ਅਰਪਣ ਲੱਗਦਾ ਚੱਲ ਗਈ ਨਾਲ ਹੀ।
ਨਹੀਂ, ਤੂੰ ਉਹਨੂੰ ਇਹ ਗੱਲ ਕਵੀ ਨਾ ਵੀ ਜਿੱਦਾਂ ਕਹੇਂਗੀ ਉਵੇਂ ਕਰ ਲਾਂਗੇ, ਤੂੰ ਆ ਜਾ ਘਰ।
ਆਹੋ।
ਹੁਣ ਮੇਰੇ ਤੇ ਕਹਿਣੇ ਤੇ ਆਉਣਾ ਨੀ, ਕਿਉਂਕਿ ਮੇਰੇ ਤੇ ਜ਼ਿਆਦਾ ਲੱਗਦੀ ਆ।
ਹਾਂ, ਨਹੀਂ ਨਹੀਂ, ਕਹੂੰਗੀ, ਮੈਂ ਕਰਦੀ ਉਹਨੂੰ ਫੋਨ, ਭਲਾ ਚੁੱਕਦੀ ਕਿ ਨਹੀਂ ਚੁੱਕਦੀ।
ਹਾਂ ਹਾਂ, ਚੱਲ ਚੰਗਾ, ਮੈਂ ਅੰਦਰ ਬਹਿਣ ਲੱਗੀ, ਗਰਮੀ ਬੜੀ।
ਠੀਕ ਹੈ, ਬਹਿ ਜਾ, ਮੈਂ ਲਾ ਲਾਂ ਝਾੜੂ ਜਿਹਾ, ਨਿਆਣੇ ਕਿੱਦਾਂ ਖਲਾਰਾ ਪਾਤਾ।
ਲਾ ਲਾ ਤੂੰ ਝਾੜੂ। ਹਾਂ।
ਆ ਇਕੱਠਾ ਕਰਕੇ ਮੈਂ ਵੀ ਆਉਣੀ ਅੰਦਰ ਹੀ।
ਚੰਗਾ ਜੀ। ਵੇ ਹਟ ਜੋ, ਹਟਦੇ ਕਿਉਂ ਨਹੀਂ ਕਿ ਤੁਸੀਂ ਪਾਣੀ 'ਚ ਭਿੱਜੀ ਜਾਂਦੇ ਨਿਆਣਿਓ? ਵੇ ਨਿਆਣਿਓ, ਆਹ ਤੁਸੀਂ ਕੀ ਕਰਨ ਦੇ ਜੇ? ਪਾਣੀ 'ਚ ਭਿੱਜਣ ਦੇ ਜੇ, ਉੱਤੋਂ ਤੁਸੀਂ ਆਹ ਖਾਈ ਜਾਂਦੇ ਜੇ, ਤੁਸੀਂ ਬਿਮਾਰ ਹੋਣਾ ਜੇ। ਹੈਂ, ਕਿੱਥੇ ਤੁਹਾਡੀ ਮਾਂ ਗਈ? ਅੰਦਰ ਵੜ ਕੇ ਬੈਠੀ ਹੋਣੀ, ਨਾ ਉਹ ਵੇਂਦੀ ਨਾ ਤੁਹਾਨੂੰ ਕਰਦੀ ਵੀ ਤੁਸੀਂ ਕੀ ਕਰਨ ਦੇ ਤੇ ਕੀ ਨਹੀਂ ਕਰਦੇ। ਭੌਂਕਦੇ ਕੁੱਤੇ ਵਾਂਗੂ ਅੱਗੋਂ, ਜ਼ਬਾਨ ਤੁਹਾਡੀ ਗਿੱਠ ਲੱਗੀ। ਵੇ ਪਾਣੀ 'ਚ ਵੜ ਕੇ ਤੇ ਵਿੱਚ ਚੀਜ਼ਾਂ ਦੇ ਗੋਡੇ ਗੋਡੇ ਮੱਖੀ ਬੈਠੀ, ਉਵੇਂ ਖਾਈ ਤੁਰੀ ਜਾਂਦੇ। ਸੱਦਦੀ ਮੈਂ ਤੁਹਾਡੀ ਮਾਂ ਨੂੰ ਤੇ ਮੈਂ ਕਹਿੰਦੀ ਤੁਹਾਨੂੰ ਆਣ ਕੇ ਤੇ ਡੁੰਮ ਚੋਂ ਕੱਢਦੀ ਤੁਹਾਨੂੰ। ਕਿਤੇ ਆਖੇ ਨਹੀਂ ਲੱਗਣਾ, ਕਿਤੇ ਇੰਨਾ ਕੁਛ ਨੀ ਗਾ। ਆ ਮੰਜੀ ਦਾ ਵੇ ਕੀ ਹਾਲ ਬਣਾਇਆ ਪਿਆ ਵਾ। ਇੱਥੇ ਕੋਈ ਆ ਜੇ ਤੇ ਦੱਸ ਕੋਈ ਕੀ ਆਖੂਗਾ? ਇਹਨਾਂ ਗੱਲਾਂ ਤੋਂ ਹੀ ਦੂਜੀ ਨੂੰ ਆਨੀ ਹੈ ਤੇ ਉਹ ਮੂੰਹ ਬਣਾ ਕੇ ਐਡਾ ਤੇ ਚਲ ਗਈ ਆ। ਜੇ ਇਹਨੂੰ ਕੁਛ ਕਿਹਾ ਤੇ ਇਹਨੇ ਵੀ ਭੁੜਕ ਡੰਡਿਓ ਪਾਰ ਹੋਣਾ ਵੀ ਮੈਨੂੰ ਕਹਿੰਦੇ। ਚੁੱਪ ਦੀ ਵਾਹ ਵਾ, ਜਿਹਨੂੰ ਕਹੂੰਗੀ ਉਹਨੇ ਮਾੜੀ ਆਖਣਾ ਵੀ ਮਾੜਾ ਮਾੜੀ। ਕਿੱਥੇ ਆ ਤੇਰੀ ਮਾਂ? ਕਿੱਥੇ ਕਿੱਥੇ ਮਾਂ ਤੇਰੀ? ਜਾ ਉਹਨੂੰ ਸੱਦ ਕੇ ਲਿਆ, ਉਹਨਾਂ ਨੇ ਪਾਣੀ ਚੋਂ ਕੱਢੇ ਤੇ ਲੀੜੇ ਪਾਵੇ। ਚੱਲ। ਹਾਂ, ਮੈਂ ਤੈਨੂੰ ਆਖਿਆ ਇਹਨੂੰ ਸੱਦ ਤੇ ਇਹਨਾਂ ਨੂੰ ਕੱਢੇ ਟੱਬ ਦੇ ਵਿੱਚ, ਉਹ ਵੀ ਅੰਦਰ ਹੀ ਵੜ ਜਾਂਦੀ, ਅੰਦਰ ਵੜਦੀ ਤੇ ਬਾਹਰ ਨਿਕਲਣ ਦਾ ਨਾਂ ਨਹੀਂ ਲੈਂਦੀ। ਜੇ ਕਹੋ ਤੇ ਮੇਰੇ ਨਾਲ ਬੁਰੇ ਲੱਗੀਦਾ ਵਾ, ਅੱਗੇ ਬੂਥਾ ਬਣਾ ਕੇ ਇੱਕ ਤੁਰ ਪਈ ਆ।
ਹਾਂਜੀ ਮੰਮੀ ਜੀ, ਕੀ ਹੋਇਆ? ਕੱਲ
ਇਹਨਾਂ ਨੂੰ ਕੱਢ ਟੱਬ ਚੋਂ, ਕੀ ਪਖੰਡ ਫੜਿਆ ਹੱਥ 'ਚ ਇਹਨਾਂ, ਕੀ ਫੜਿਆ ਤੇ ਕੀ ਮੱਖੀਆਂ ਉੱਤੋਂ ਬਹਿਣ ਡਈਆਂ। ਜੇ ਕਹੋ ਤੇ ਫਿਰ ਮੈਂ ਤੁਹਾਨੂੰ ਭੈੜੀ ਲੱਗਦੀ।
ਤੂੰ ਆਰਸ ਹੁਣੇ ਫਤਿਹ ਤੇ ਕੱਪੜੇ ਪਾ ਕੇ ਆਇਆ, ਫੇਰ ਪਾਣੀ 'ਚ ਵੜਦਾ ਜਾਂਦਾ। ਚੱਲ
ਫਿਰ ਤੁਸੀਂ ਗੁੱਸਾ ਕਰਦੀਆਂ ਜੇ ਵੀ ਸਾਨੂੰ ਆਂਦੀ।
ਚੱਲ ਚੱਲ, ਤੂੰ ਵੀ ਨਿਕਲ, ਚੱਲ ਜਾ, ਨਿਕਲ ਨਿਕਲ, ਛੇਤੀ ਕਰ, ਉੱਠ, ਨਿਕਲ ਪਾਣੀ 'ਚ, ਮੈਂ ਪਾਣੀ ਡੋਲਾਂ।
ਪਖੰਡ ਫੜਿਆ ਇਹਨਾਂ ਨੇ।
ਫੜ ਫੜ ਫੜ, ਪਾਣੀ ਡੋਲਣ ਲੱਗੀ।
ਦੂਜੀ ਵੀ ਚੈਂ ਚੈਂ ਕਰਦੀ ਤੇ ਫੂੰ ਫੂੰ ਕਰਦੀ ਸਵੇਰੇ ਗੱਡੀ ਤੇ ਚੜ ਗਈ, ਤੇ ਜੇ ਮੈਂ ਕਹਿੰਦੀ ਫਿਰ ਤੁਹਾਨੂੰ ਮਾੜੀ ਲੱਗਦੀ।
ਆ ਪਾਣੀ ਡੋਲੋ ਸਾਰਾ। ਨਿਆਣਿਆਂ ਦਾ ਕਿੰਨਾ ਹੀ ਕੰਮ ਮਿਲ ਗਿਆ ਛੁੱਟੀਆਂ ਦਾ, ਤੇ ਕਿੰਨਾ ਕੰਮ ਹੈ ਤੇ ਬਹਿੰਦੇ ਤੇ ਘੜੀ ਨਹੀਂ ਕਿਤੇ ਕੰਮ ਕਰਨ। ਸੱਚ ਮੈਨੂੰ ਤੇ ਮੰਮੀ ਆਂਦੀ ਕਿ ਫੋਨ ਲਾਵੀਂ ਦੀਦੀ ਨੂੰ, ਪਤਾ ਨਹੀਂ ਕਿੱਦਾਂ ਬੋਲੇ, ਲਾ ਤੇ ਦਿੰਨੀ। ਭਾਵੇਂ ਚੁੱਕੇ ਹੀ ਨਾ ਮੇਰਾ ਫੋਨ, ਇਹਨੇ ਨੰਬਰ ਵੇਖ ਕੇ ਮੇਰਾ ਚੁੱਕਣਾ ਹੀ ਨਹੀਂ, ਸਗੋਂ ਮੰਮੀ ਆਪਣੇ ਫੋਨ ਤੋਂ ਲਾ ਲੈਂਦੀ ਤੇ ਉੱਥੋਂ ਇਹਨੇ ਚੁੱਕ ਲੈਣਾ ਸੀ। ਨਾ ਮੈਂ ਲਾਵਾਂ ਫੋਨ, ਚੁੱਕੇ ਨਾ ਭਾਵੇਂ ਮੇਰਾ ਫੋਨ, ਇਹਨੇ ਕਿੱਥੋਂ ਚੁੱਕਣਾ। ਫੋਨ ਨਹੀਂ ਚੁੱਕਦੀ ਮੇਰਾ, ਮੈਨੂੰ ਪਹਿਲਾਂ ਪਤਾ ਇਹਨੇ ਮੇਰਾ ਫੋਨ ਨਹੀਂ ਚੁੱਕਣਾ। ਤੇ ਫੋਨ ਹੀ ਨਹੀਂ ਚੁੱਕਦੀ ਮੇਰਾ, ਤੇ ਮੈਂ ਦੱਸ ਉਹਨੂੰ ਕਿੱਥੋਂ ਕਹਿ ਦਾਂ ਆ ਜਾ। ਹੈਲੋ।
ਹੈਲੋ।
ਹਾਂ ਦੀਦੀ, ਕੀ ਹਾਲ ਏ?
ਠੀਕ ਆ, ਵਧੀਆ। ਆ ਗਿਆ ਦੀਦੀ ਦਾ ਚੇਤਾ?
ਦੀਦੀ ਦਾ ਚੇਤਾ ਤੇ ਸਾਨੂੰ ਆਉਣਾ, ਤੁਸੀਂ ਕਿਹੜਾ ਦੱਸ ਕੇ ਗਏ ਜੇ ਮੈਨੂੰ?
ਅੱਛਾ।
ਹਾਂ, ਮੈਨੂੰ ਤੇ ਪਤਾ ਹੀ ਨਹੀਂ ਤੁਸੀਂ ਗਏ, ਮੈਨੂੰ ਤੇ ਮੰਮੀ ਨੇ ਦੱਸਿਆ ਬਾਅਦ ਚੋਂ ਕਿ ਤੁਸੀਂ ਚੱਲ ਗਏ। ਕੀ ਹੋਇਆ, ਫੋਨ ਕੱਟਤਾ ਗਾੜੀਓਂ, ਗੱਲ ਵੀ ਨਹੀਂ ਸੁਣੀ। ਫੇਰ ਲਾ ਲੈਣੀ ਇੱਕ ਵਾਰੀ, ਮੇਰਾ ਕੀ ਘਸਣ ਡਿਆ। ਫੋਨ ਕੱਟੀ ਜਾਂਦੀ ਗਾੜੀਓਂ, ਚੁੱਕਦੀ ਨਹੀਂ ਫੋਨ ਮੇਰਾ। ਇੱਕ ਵਾਰੀ ਹੋਰ ਲਾ ਕੇ ਵੇਖ ਲੈਣੀ, ਜ਼ਿਆਦਾ ਸਗੋਂ ਭਾਰਾਂ ਤੇ ਪੈਂਦੀ। ਫੋਨ ਕੱਟੀ ਜਾਂਦੀ, ਮੈਂ ਮੰਮੀ ਨੂੰ ਆਖ ਦਿੰਦੀ ਕਿ ਇਹ ਤੇ ਫੋਨ ਕੱਟੀ ਜਾਂਦੀ, ਇਹ ਨੀ ਮੇਰਾ ਫੋਨ ਫਾਨ ਚੁੱਕਦੀ, ਆਪਣੇ ਫੋਨ ਤੋਂ ਲਾ ਕੇ ਤੇ ਵੇਖ ਲਓ। ਲਾ ਕੇ ਵੇਖ ਲੈਣੀ, ਚੁੱਕਦੀ ਤੇ ਠੀਕ, ਨਹੀਂ ਤੇ ਫਿਰ ਦਫਾ ਕਰੋ, ਸਗੋਂ ਜ਼ਿਆਦਾ ਭਾਰਾਂ ਤੇ ਪੈਂਦੀ। ਤੇ ਫੋਨ ਨੰਬਰ ਤੇ ਬਿਜ਼ੀ ਕਰੀ ਜਾਂਦੀ ਗਾੜੀਓਂ ਮੈਡਮ ਤੇ। ਸਗੋਂ ਆਖਿਆ ਚੱਲ ਸੌਰੀ ਮੰਗ ਲੈਣੀ ਆ ਤੇ ਪਰ ਕਿੱਥੇ। ਹੈਲੋ।
ਹੈਲੋ।
ਹਾਂ ਦੀਦੀ, ਫੋਨ ਕੱਟੀ ਜਾਂਦੇ ਆ ਗਾੜੀਓਂ।
ਫੋਨ ਮੈਂ ਕੱਟਣ ਨਹੀਂ, ਫੋਨ ਤੇ ਇਧਰੋਂ ਕੱਟਿਆ ਗਿਆ ਆਪੇ, ਨਾਲੇ ਮੈਂ ਗੱਲ ਨਹੀਂ ਕਰਨੀ ਜਦੋਂ ਕੋਈ।
ਕਿਉਂ, ਕੀ ਹੋ ਗਿਆ? ਏਡਾ ਕਾਹਦਾ ਗੁੱਸਾ ਆ ਗਿਆ? ਮੈਂ ਤੇ ਸਭ ਕੁਛ ਕਿਹਾ ਹੀ।
ਤੇ ਥੋੜੀ ਕੀਤੀ ਆ, ਭਾਂਡੇ ਸਾਰੇ ਵੰਡ ਕੇ ਤੁਹਾਡੇ ਵੱਲ ਕਰਤੇ ਹੈ। ਕੁੱਕਰ ਇੱਕ ਮੇਰਾ, ਕੁੱਕਰ ਦੇ ਵਿੱਚ ਮੇਰੇ ਪੈਸੇ ਪਏ, ਕੁੱਕਰ ਤੁਹਾਨੂੰ ਚੁੱਕ ਕੇ ਦੇਤਾ।
ਚੱਲ ਤੁਸੀਂ ਵੀ ਇੱਥੇ ਹੀ ਜੇ, ਤੁਸੀਂ ਕਿਹੜਾ ਕਿਤੇ ਚੱਲ ਜਾਣਾ ਵਾ, ਘਰੇ ਆਓ ਆਪਣੇ ਆਪ ਇਕੱਠੇ।
ਮੈਂ ਆਉਣਾ ਹੀ ਨਹੀਂ, ਮੈਂ ਕਹਿਤਾ ਨਾ, ਜਦੋਂ ਮੈਂ ਕਹਿਤਾ ਵੀ ਮੈਂ ਆਉਣਾ ਹੀ ਨਹੀਂ।
ਮੰਮੀ ਵੀ ਉਹ ਤਾਂ ਹੋਰ ਤਰ੍ਹਾਂ ਦੀ ਹੋ ਕੇ ਤੇ ਬੈਠੀ ਆ, ਉਹ ਰੋਟੀ ਪਾਣੀ ਨਹੀਂ ਖਾਣ ਡਈ।
ਨਹੀਂ, ਹੁਣ ਮੰਮੀ ਨੂੰ ਚੇਤਾ ਆ ਗਿਆ ਵੀ ਉਹ ਹੋਰ ਤਰ੍ਹਾਂ ਹੋ ਕੇ ਬਹਿਣਾ ਹੈ। ਇੱਕੇ ਜੱਕ ਐਵੇਂ ਦਾ ਬਦਲਾਵ ਕਰ ਲਿਆ ਵੀ ਜਿਵੇਂ ਮੈਂ ਘਰ ਚੋਂ ਕੋਈ ਹਿੱਸਾ ਹੀ ਨਹੀਂ ਮੇਰਾ। ਸਾਰੇ ਭਾਂਡੇ ਵੰਡ ਕੇ ਤੇਰੇ ਵੱਲ ਕਰਤੇ।
ਚੱਲ ਤੁਸੀਂ ਲੈ ਲਿਓ ਆਪਣੇ ਭਾਂਡੇ, ਘਰੇ ਤੇ ਆਓ ਨਿਆਣੇ ਲੈ ਕੇ।
ਨਹੀਂ, ਮੈਂ ਨਹੀਂ ਆਉਣਾ ਹੁਣ ਸਾਂਭਣ, ਚਾਰ ਦਿਨ ਪਕਾਉਣਗੇ ਰੋਟੀ ਆਪੇ ਮਾਂ ਦਾ ਪੁੱਤ ਦੀ, ਤੇ ਫਿਰ ਆਪੇ ਪਤਾ ਲੱਗ ਜੂਗਾ ਕਿਵੇਂ ਪੱਕਦੀ ਆ।
ਉਹਨੇ ਰੋਟੀ ਪਕਾਉਣੀ, ਰੋਟੀ ਤੇ ਮੈਂ ਪਕਾਉਣੀ ਹੈ ਰੋਟੀ।
ਪਕਾਓ ਰੋਟੀ ਤੁਸੀਂ ਪਕਾਓ ਹੁਣ, ਨਾਲੇ ਤੁਸੀਂ ਖੁਸ਼ ਆ। ਤੂੰ ਜੀ ਜੀ ਕਰ ਮਾਤਾ ਨੂੰ।
ਨਹੀਂ ਨਹੀਂ, ਮੈਂ ਨਹੀਂ ਖੁਸ਼। ਜੀ ਜੀ ਤੇ ਮੈਂ ਪਹਿਲਾਂ ਵੀ ਬਥੇਰਾ ਕਰਦੀ ਹਾਂ, ਉਹਦੇ ਤੁਸੀਂ ਉਲਟ ਪਾਤਾ ਵੀ ਹੁਣ ਘਰੇ ਜ਼ਿਆਦਾ ਕਰਦੀ। ਜੀ ਜੀ ਤੇ ਮੈਂ ਪਹਿਲਾਂ ਵੀ ਕਰਦੀ ਹਾਂ। ਤੁਸੀਂ ਘਰੇ ਆਓ ਨਿਆਣੇ ਲੈ ਕੇ।
ਚੱਲ ਮੈਂ ਵੇਖਾਂਗੀ, ਸੋਚ ਕੇ ਦੱਸਦੀ ਆ, ਮੈਂ ਬਾਅਦ ਚ ਕਰਦੀ ਨਾਲੇ।
ਠੀਕ ਆ। ਚੱਲ ਮੈਂ ਮੰਮੀ ਨੂੰ ਦੱਸ ਦਿੰਨੀ ਆ ਵੀ ਚੱਲ ਏਦਾਂ ਕਹਿੰਦੀ, ਸ਼ਾਇਦ ਆ ਹੀ ਜਾਵੇ, ਮੰਨ ਜਾਣਾ ਇਹਨੇ। ਬਾਤ ਹੀ ਨਹੀਂ ਮਾੜੀ, ਉਦਾਂ ਹੀ ਕਰਦੀ ਏਦਾਂ। ਚੰਗਾ ਮੈਂ ਕਹਾਂ ਦੱਸ ਆਵਾਂ, ਤੇ ਰੋਟੀ ਖਾਣੋਂ ਬੈਠੀ ਉਦੋਂ ਦੀ, ਰੋਟੀ ਨੀ ਲੰਘਣ ਡਈ ਉਹਨੂੰ ਤੇ।